ਐਮਐਲ ਸਾਹਿਬ, ਕਿਹੋ ਜਿਹਾ ਲੱਗ ਰਿਹਾ ਅੱਜ ਰੋਡ ਸ਼ੋਅ ਦੇ ਵਿੱਚ?
ਤੁਸੀਂ ਪਤਾ ਕਰਕੇ ਦੇਖੋ, ਹਜੇ ਵੀ ਨਹਿਰ ਤੱਕ ਪੂਰਾ ਜਾਮ ਲੱਗਿਆ ਪਿਆ। ਜਿਹੜਾ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਵੀ ਜਿੱਥੇ ਪਿੰਡਾਂ ਦੇ ਵਿੱਚ ਅਸੀਂ ਕੰਮ ਦੇ ਨਾਂ ਤੇ ਵੋਟ ਮੰਗਦੇ ਆ, ਜਿਵੇਂ ਆਪ ਮੁਹਾਰੇ ਟਰੈਕਟਰ ਲੈ ਕੇ, ਕਾਰਾਂ ਲੈ ਕੇ, ਸਕੂਟਰ ਲੈ ਕੇ ਉੱਭਰੇ ਨੇ, ਕੰਮ ਕਰਨ ਤੋਂ ਬਾਅਦ ਜਿਹੜਾ ਰੋਡ ਸ਼ੋਅ ਅੱਜ ਆਪਣੇ ਆਪ ਮੁਹਾਰੇ ਨਿਕਲਿਆ, ਇਹਦੇ ਬੜਾ ਮਨ ਖੁਸ਼ ਹੁੰਦਾ।
ਕੀ ਲੱਗਦਾ ਲੋਕਾਂ ਵੱਲੋਂ ਭਰਵਾਂ ਸਮਰਥਨ ਮਿਲਿਆ? ਕੀ ਲੱਗਦਾ ਵੋਟ ਕਿੰਨੀ ਵੋਟਾਂ ਜਿੱਤੋਗੇ ਜੀ ਇੱਥੋਂ ਹਲਕਾ ਸਮਰਾਲਾ ਤੇ ਫਤਿਹਗੜ੍ਹ ਸਾਹਿਬ ਸਾਰਾ ਜੀ?
ਦੇਖੋ ਜੀ, ਮੈਨੂੰ ਹਾਲ ਦੀ ਗੱਲ ਤਾਂ ਇਹ ਲੱਗਦਾ ਵੀ ਲੋਕਾਂ ਨੇ ਕੰਮ ਨੂੰ ਹਨਾ ਜਿੱਤ 'ਚ ਤਬਦੀਲ ਕਰਤਾ ਅੱਜ ਦਾ ਰੋਡ ਸ਼ੋਅ ਦੇਖ ਕੇ। ਜਿਸ ਹਿਸਾਬ ਨਾਲ ਇੱਕ ਵੱਡਾ ਮਾਰਜਨ ਨਾਲ ਅਸੀਂ ਆਪਣੇ ਵਿਧਾਨ ਸਭਾ ਹਲਕੇ ਦੀ ਹਾਜ਼ਰੀ ਲਵਾਉਂਗੇ ਲੋਕ ਸਭਾ ਫਤਿਹਗੜ੍ਹ ਦੇ ਵਿੱਚ।
ਐਮਐਲ ਸਾਹਿਬ ਖੀਰੇ ਸਾਹਿਬ, ਕਿੱਦਾਂ ਲੱਗ ਰਿਹਾ ਰੋਡ ਸ਼ੋਅ ਆ? ਤੁਸੀਂ ਵੀ ਇਹ ਰੋਡ ਸ਼ੋਅ 'ਚ ਸ਼ਾਮਲ ਹੋਏ ਹੋ।
ਡਾਕਟਰ ਸਾਹਿਬ, ਬਹੁਤ ਵੱਡਾ ਹੰਗਾਰਾ ਤੁਸੀਂ ਦੇਖ ਰਹੇ ਹੋ, ਸਮਰਾਲੇ ਤੋਂ ਤੁਰਿਆ 5 ਕਿਲੋਮੀਟਰ ਦਾ ਵੱਡਾ ਕਾਫਲਾ, ਲੋਕਾਂ ਦਾ ਹੰਗਾਰਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਬਹੁਤ ਵੱਡੀ ਹਵਾ ਚੱਲ ਰਹੀ ਹੈ।
ਕੌਣ ਨਹੀਂ ਇੱਥੇ ਨਹੀਂਗਾ।
ਫਤਿਹਗੜ੍ਹ ਸਾਹਿਬ ਦੇ ਉੱਤੋਂ ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਲੋਕਾਂ ਨੂੰ ਪਸੰਦ ਆ ਰਹੇ ਨੇ ਆਮ ਆਦਮੀ ਪਾਰਟੀ ਦੇ?
ਮੈਂ ਸਮਝਦਾ ਸਾਰੇ ਹੀ ਮੁੱਦੇ ਨੇ, ਚਾਹੇ ਉਹ ਕੋਈ ਸੜਕਾਂ ਦੀ ਗੱਲ ਆ, ਚਾਹੇ ਸਕੂਲਾਂ ਦੀ ਗੱਲ ਆ, ਚਾਹੇ ਮੁਹੱਲਾ ਕਲੀਨਿਕ ਦੀ ਗੱਲ ਆ, ਚਾਹੇ ਬਿਜਲੀ ਮਾਫੀ ਦੀ ਗੱਲ ਆ, ਬਹੁਤ ਵੱਡੇ ਮੁੱਦੇ ਨੇ ਜਿਹੜੇ ਆਉਣ ਵਾਲੇ 2 ਮਹੀਨਿਆਂ ਦੇ ਵਿੱਚ ਜਿਹੜਾ 1100 ਰੁਪਇਆ ਬੀਬੀਆਂ ਨੂੰ ਦੇਵਾਂਗੇ, ਉਹ ਮੈਂ ਸਮਝਦਾ ਕਿ ਸਾਰਿਆਂ ਨਾਲੋਂ ਵੱਡਾ ਜਿਹੜਾ ਲੋਕਾਂ ਨੇ ਵਾਅਦਾ ਕੀਤਾ ਸੀ ਉਹ ਪੂਰਾ ਕਰਾਂਗੇ।